ਹਾਂਜੀ ਦੋਸਤੋ, ਅੱਜ ਨਾ ਤੁਹਾਨੂੰ ਪਾਲਕ ਬੀਜਣ ਦਾ ਸੌਖਾ ਤੇ ਵਧੀਆ ਜਾਣੀ ਘੱਟ ਟਾਈਮ ਵਿੱਚ ਬੀਜਣ ਦਾ ਤਰੀਕਾ ਦੱਸ ਰਹੇ ਹਾਂ। ਤੇ ਸੱਤਵੇਂ ਮਹੀਨੇ ਵਿੱਚ ਦੋਸਤੋ ਜਿਹੜੀ ਪਾਲਕ ਦੀ ਬਿਜਾਈ ਸਟਾਰਟ ਹੋ ਜਾਂਦੀ ਆ ਅਗੇਤੀ ਪਾਲਕ ਦੀ। ਤੇ ਹੁਣ ਜਿਵੇਂ ਅਸੀਂ ਇਹਦਾ ਬੀ ਪਾ ਰਹੇ ਹਾਂ, ਜਿਵੇਂ ਹੁਣ ਤੁਸੀਂ ਵੱਟਾਂ ਪਈਆਂ ਹੋਈਆਂ ਦੇਖ ਰਹੇ ਹੋ, ਵੱਟਾਂ ਪਾ ਕੇ ਉਸ ਤੋਂ ਬਾਅਦ ਅਸੀਂ ਜਿਹੜੀ ਪਾਲਕ ਆ, ਪਾਲਕ ਦੇ ਬੀਜ ਦਾ ਇਸ ਤਰ੍ਹਾਂ ਨਾ ਸਿੱਟਾ ਦਿੰਦੇ ਹੁੰਦੇ ਆ। ਸਿੱਟਾ ਦੇ ਕੇ ਉਸ ਤੋਂ ਬਾਅਦ ਆ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇੱਕ ਸਾਈਡ ਤੋਂ ਉਹਨੂੰ ਹੱਥਾਂ ਵਾਲੇ ਜਿੰਦੇ ਨਾਲ ਇਹ ਜਿਹੜੀ ਖਾਲੀਆਂ ਦੇ ਵਿੱਚ ਪਾਲਕ ਡਿੱਗੀ ਹੋਈ ਹੈਗੀ ਤੇ ਇਹਨੂੰ ਵੱਟ ਦੇ ਉੱਪਰ ਚਾੜ ਦਿੰਦੇ ਹੁੰਦੇ ਆ। ਵੱਟਾਂ ਉੱਪਰੋਂ ਤਿੱਖੀਆਂ ਕਰ ਦਿੰਦੇ ਆ ਤੇ ਦੋਨਾਂ ਸਾਈਡ ਤੇ ਪਾਲਕ ਦਾ ਬੀਜ ਲੱਗ ਜਾਂਦਾ। ਉਸ ਤੋਂ ਬਾਅਦ ਦੋਸਤੋ ਲਗਾ ਦਿੰਦੇ ਆ ਪਾਣੀ ਤੇ ਬਹੁਤ ਵਧੀਆ ਜਰਮੀਨੇਸ਼ਨ ਹੁੰਦੀ ਹੈਗੀ। ਤੇ ਕੋਈ ਇਦਾਂ ਨਹੀਂ ਲਾਈਨਾਂ ਖਿੱਚਣ ਦੀ ਲੋੜ ਨਹੀਂ, ਕੋਈ ਖਾਲੀਆਂ ਬਣਾ ਕੇ ਬੀਜਣ ਦੀ ਲੋੜ ਨਹੀਂ। ਤੇ ਇਹਦੇ ਨਾਲ ਐਂ ਹੁੰਦਾ ਜਿਵੇਂ ਨਾ ਬਰਸਾਤਾਂ ਦਾ ਟਾਈਮ ਹੁੰਦਾ ਤੇ ਜੇ ਕਿਆਰੀਆਂ ਬਣਾ ਕੇ ਜਿਵੇਂ ਆਪਾਂ ਬੀਜਦੇ ਆ ਤੇ ਪਾਣੀ ਖੜ ਕੇ ਨਾ ਪਾਲਕ ਪੀਲੀ ਜੀ ਹੋ ਜਾਂਦੀ ਹੈ। ਸੋ ਵੱਟਾਂ ਤੇ ਜਿਹੜੀ ਲੱਗੀ ਹੋਈ ਪਾਲਕ ਆ ਨਾ, ਇਹਦੇ 'ਚ ਇਹ ਪ੍ਰੋਬਲਮ ਨਹੀਂ ਆਉਂਦੀ, ਕੋਈ ਫੰਗਸ ਨਹੀਂ ਲੱਗਦੀ ਤੇ ਪਾਲਕ ਵਧੀਆ ਹਰੀ ਭਰੀ ਰਹਿੰਦੀ ਆ। ਤੇ ਇਹ ਦੋਸਤੋ ਵਧੀਆ ਸੌਖਾ ਤੇ ਸਸਤਾ ਤਰੀਕਾ, ਪਾਲਕ ਇਸ ਤਰ੍ਹਾਂ ਬੀਜ ਕੇ ਦੇਖਿਓ ਤੁਸੀਂ, ਵਧੀਆ ਜਾਣੀ ਕਾਮਯਾਬੀ ਹਾਸਲ ਕਰੋਗੇ ਇਹਦੇ ਵਿੱਚ। ਜੇ ਵੀਡੀਓ ਆਪਣੀ ਚੰਗੀ ਲੱਗੀ ਤੇ ਦੋਸਤੋ ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।